ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਵੀਰੇ ਜਰੂਰ ਵੇਖਿਓ, ਰੇਟ ਵੀ ਜਾਇਜ਼ ਆ।
ਬਿਲਕੁਲ ਛੋਟੇ ਮੁੱਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਆ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਕੁਲਜਿੰਦਰ ਡੇਅਰੀ ਵੇਖਣ ਵਾਲਾ ਬੰਦਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਨਵੇਂ ਵੀਡੀਓ ਦਿਖਾਲਦਾ, ਨਵੇਂ ਨਵੇਂ ਕਮੈਂਟ ਕਰਕੇ ਕੁਲਵਿੰਦਰ ਨੂੰ ਵੀ ਲੋਕਾਂ ਨੂੰ ਖੁਸ਼ ਕਰਨਾ ਚਾਹੀਦਾ ਜੀ।
ਸਤਿ ਸ੍ਰੀ ਅਕਾਲ। ਬਿਲਕੁਲ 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 ਜੀ।
ਕੁਲਜਿੰਦਰ ਵੀ ਵੇਖੋ ਸਾਨੂੰ ਵਧੀਆ ਤੋਂ ਵਧੀਆ ਚੰਗਾ ਮੁੰਡਾ ਜੀ, ਬਹੁਤ ਵਧੀਆ ਮੁੰਡਾ।
ਤਾਂ ਤਾਂ ਵੇਖੋ ਵੀਰਿਓ, ਜਿਹੜੇ ਵੀਰ ਚੈਨਲ ਨੂੰ ਵੇਖਦੇ ਆ, ਸਬਸਕ੍ਰਾਈਬ ਕਰੋ ਵੀਰਿਓ, ਵੱਧ ਤੋਂ ਵੱਧ ਕਰੀ ਚੱਲਿਓ ਵੀਰਿਓ।
ਸਬਸਕ੍ਰਾਈਬ ਜ਼ਰੂਰ ਕਰਨਾ ਚਾਹੀਦਾ ਜੀ।
ਜਿਨ੍ਹਾਂ ਵੀਰਾਂ ਨਹੀਂ ਸਬਸਕ੍ਰਾਈਬ ਕੀਤਾ, ਵੀਡੀਓ ਤੁਹਾਨੂੰ ਨਵੀਂ ਤੋਂ ਨਵੀਂ ਵਿਖਾਲੀ ਜਾਂਦੀ ਆ।
ਹਾਂਜੀ ਹਾਂਜੀ।
ਤਾਂ ਅੱਜ ਵੀ ਵੈੜਾਂ ਚਾਰ ਆ ਗਈਆਂ ਜੀ ਕੋਲੇ।
ਚਾਰ ਆ ਗਏ ਜੀ।
ਪਿੰਡ ਦੱਸਿਓ ਜੀ ਆਪਣਾ।
ਪਿੰਡ ਠੱਠਾ ਜੇ, ਨੇੜੇ ਫਤਿਹਗੜ੍ਹ ਚੂੜੀਆਂ ਜੇ, ਨਾਲ ਹੀ ਆ ਮਜੀਠਾ ਰੋਡ ਜੇ, ਭੱਲ ਵਾਲੀ ਨਾਲ ਪੈਂਦੀ ਜੀ।
ਹਾਂਜੀ ਹਾਂਜੀ,
ਛਿੰਦਾ ਮੇਰੇ ਨਾਂ ਨਾਂ ਤੇ ਸੁਰਿੰਦਰ ਸਿੰਘ ਛਿੰਦਾ ਕਰਕੇ ਬਹੁਤਾ ਵੱਜਦਾ ਜੀ, ਜੱਦੀ ਨਾਂ ਛਿੰਦਾ ਲੋਕ ਆਖ ਦਿੰਦੇ।
ਠੀਕ ਹੈ ਜੀ।
ਹਾਂਜੀ, ਫਤਿਹਗੜ੍ਹੋਂ ਪੁੱਛ ਲਓ ਭਾਵੇਂ ਮਜੀਠੇ, ਛਿੰਦਾ ਦੱਸਦੇ ਲੋਕ ਜੀ।
ਛਿੰਦਾ ਛਿੰਦਾ ਹੈ ਨਾ ਜੀ। ਤਾਂ ਰੇ ਠੀਕ ਹੈ ਜੀ, ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਚੱਲਦਾ ਆਉਂਦਾ ਵਪਾਰ ਦਾ ਤੁਹਾਡਾ।
ਹਾਂਜੀ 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 ਹਾਂਜੀ, ਪੁਰਾਣਾ ਹੀ ਕੰਮ ਹੈ ਜੀ।
ਤਾਂ ਇੱਕ ਪਸ਼ੂ ਸਾਫ ਸੁਥਰਾ ਹੁੰਦਾ, ਇੱਕ ਰੇਟ ਜਾਇਜ਼ ਹੁੰਦਾ, ਇੱਕ ਦੇਖ ਪਰਖ ਚੰਗੀ ਆ ਤੁਹਾਨੂੰ ਪਸ਼ੂ ਦੀ।
ਪਰ ਸਾਡੇ ਪਸ਼ੂ ਨਹੀਂ ਸਾਡੇ ਨਾਲ ਤਾਲੁਕ ਕਰਦੀ ਜੀ, ਪਸ਼ੂ ਵਧੀਆ ਮੈਂ। ਹਾਂਜੀ ਹਾਂਜੀ, ਕਰੋ ਕਰੋ ਮਹਾਰਾਜ।
ਬਿਲਕੁਲ ਜੀ। ਤਾਂ ਕਰੀਏ ਸ਼ੁਰੂ ਜੀ, ਦੱਸੀ ਇਹਨਾਂ ਬਾਰੇ ਹੈ ਨਾ ਜੀ। ਆ ਪਹਿਲੇ ਨੰਬਰ ਪਹਿਲੇ ਨੰਬਰ ਵਾਲੀ ਬਾਰੇ ਦੱਸਿਓ ਵੱਛੀ ਬਾਰੇ।
ਹਾਂਜੀ, ਪਹਿਲਾਂ ਮੈਂ ਜਰਸੀ, ਕਾਲੀ ਜਰਸੀ ਹੈ ਜੀ, ਪੰਜਾਬ ਦੀ ਜਰਸੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਵੇਖੋ ਵੀਰੇ, ਜਰਸੀ ਵੈੜ ਆ ਗਈ ਆ, ਥਣ ਥੁਣ ਚੰਗਾ ਸੋਹਣਾ ਲੱਗਿਆ।
ਹਾਂਜੀ। ਇਹ ਕੱਲ ਰਾਤ ਸੂਈ ਹੈ ਜੀ, ਉਹ ਤਕਰੀਬਨ ਮਨੇਰੇ ਸੂਈ ਸੀ ਆਪਣਾ ਪੰਜ ਕੁ ਵਜੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਤਾਜੀ ਸੂਈ ਵੈੜ ਆ, ਬੱਚਾ ਕੀ ਪਾਲਿਆ ਜੀ ਇਹਨੇ?
ਬੱਚਾ ਇਹਨੇ ਵੱਛੀ ਪਾਈ ਬਹੁਤ ਟਾਪ ਦੀ ਜੀ,
ਠੀਕ ਹੈ, ਖੋਲੋ ਜੀ, ਤੋਰਾ ਵਿਖਾਈਏ ਇਹਦਾ। ਵੇਖੋ ਵੀਰਿਓ, ਤਾਜੀ ਸੂਈ ਵੈੜ ਆ ਗਈ ਆ, ਲੇਵਾ ਲੂਵਾ ਚੈੱਕ ਕਰ ਲਿਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਲੰਮੀ ਬੇਲ ਆ ਗਈ ਵੀਰਿਓ।
ਵੱਛੀ ਬੜੀ ਪਲੀ, ਸੂ ਮਨਾਈ ਮਾੜੀ, ਪੱਠੇ ਘੱਟ ਖਾਦੇ ਆ, ਬੜੀ ਚੰਗੀ ਵੱਛੀ ਹੈ।
ਠੀਕ ਹੈ ਜੀ। ਵੇਖੋ ਵੀਰੇ, ਥਣ ਥੁਣ ਲੇਵਾ ਲੂਵਾ ਚੈੱਕ ਕਰ ਲਓ, ਚਮਕ ਬਹੁਤ ਆ ਵੈੜ ਦੀ। ਠੀਕ ਹੈ ਜੀ। ਬੱਚਾ ਕਿਹੜਾ ਆ ਗਿਆ ਜੀ ਇਹਦਾ?
ਬੱਚਾ ਉਹ ਪਰਲੀ ਵੱਛੀ ਹੈ ਜੀ, ਉਹ ਖੜੇ ਕਰਨ ਵਾਲੀ।
ਅੱਛਾ, ਉਹ ਵੱਛੀ ਆ ਗਈ ਹੈ ਨਾ ਜੀ, ਕਾਲੀ ਵੱਛੀ ਆ ਜੀ।
ਹਾਂਜੀ, ਕਾਲੀ ਵੱਛੀ ਹੈ। ਹਾਂਜੀ ਹਾਂਜੀ।
ਆ ਵੀਰੇ ਉਹ ਬੱਚਾ ਆ ਗਿਆ ਇਹਦਾ। ਠੀਕ ਆ ਜੀ, ਤੋਰੋ ਜੀ। ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਤਾਂ ਲੰਮੀ ਬੇਲ ਦੀ ਵੱਡੇ ਪੱਲੇ ਜਾਂ ਵੈੜ, ਤੋਰਾ ਤਾਰਾ ਚੈੱਕ ਕਰ ਲਓ। ਜਾਂਦੇ ਜੀ ਜਾਂਦੇ ਜੀ ਜਾਂਦੇ। ਅਗੇ ਵੀਰੇ ਬਹਾਨੇ ਦੇ ਨਾੜਾਂ ਨੂਣਾ ਚੈੱਕ ਕਰ ਲਓ।
ਚਵਾ ਹੀ ਬੜਾ ਲੱਗਾ ਸੀ ਕੁਲਜਿੰਦਰ ਸਿੰਘ।
ਠੀਕ ਠੀਕ ਹੈ ਜੀ। ਮੁੱਲ ਜੀ ਇਹਦਾ?
ਮੁੱਲ ਮੇਰੇ ਤੇ ਬਿਲਕੁਲ ਰੇਟ ਹੁੰਦੇ ਜੀ, ਬਹੁਤ ਜਾਇਜ਼ ਰੇਟ ਹੁੰਦੇ ਜੀ।
ਹਾਂਜੀ
ਮੁੱਲ ਭਾਵੇਂ ਸੱਠ ਕਰਾ ਲਓ, ਭਾਵੇਂ ਪੰਜਾਹ ਕਰਾ ਲਓ।
ਹਾਂਜੀ।
ਇਹ ਹਾਂ ਨਾ ਬਵੰਜਾ ਦੀ ਹੈ ਜੀ, ਬਵੰਜਾ ਦੀ ਹਾਂ ਨਾ।
ਬਵੰਜਾ ਦੀ ਛੋਟ ਛੱਪਾ ਹੋ ਜੂ ਜੀ।
ਹਾਂਜੀ, ਆਹ ਵੇਖੋ ਠੰਡੀ ਧੀਰੀ, ਵੇਖੋ ਠੰਡੀ ਧੀਰੀ ਹੈ।
ਠੀਕ ਹੈ ਜੀ, ਸੀਲ ਆ ਗਈ ਹੈ ਨਾ।
ਹਾਂਜੀ,
ਤਾਂ ਬਵੰਜਾ ਚੋਂ ਮਾਨਤਾਨ ਹੋ ਜੂ, ਕੋਈ ਫੋਨ ਲਾ ਲੇ ਜੀ, ਫੋਨ ਲਾ ਲਿਓ ਵੀਰਿਓ, ਬਵੰਜਾ ਹਜ਼ਾਰ ਦੀ ਹੋ ਜੂ।
ਹੋ ਜੀ ਹੋ ਜੀ, ਫੋਨ ਲਾ ਮਾਨਤਨ ਹੋ ਜੀ।
ਥਣ ਲੇਵੇ ਦੀ ਖੁੱਲੇ ਦੀ ਮਾਲਕ ਆ, ਬਾਕੀ ਫੋਨ ਜ਼ਰੂਰ ਲਾਇਓ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਦੂਜੇ ਨੰਬਰ ਤੇ ਆ ਗਈ ਜੀ,
ਅੱਜ ਪਹਿਲਾਂ ਵੱਛੀ ਆ ਜੀ।
ਪਹਿਲਾ ਸੂਆ ਜੀ, ਗੱਭਣਾ ਜੀ।
ਹਾਂਜੀ, ਇਹ ਚਾਰ ਦੰਦ ਆ ਜੀ, ਇਹ ਸੂਈ ਹੈ ਜੀ।
ਠੀਕ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ
ਵੇਖੋ ਵੀਰੇ, ਗੁਲਾਬੀ ਥਣ ਆ ਗਿਆ, ਪਹਿਲਾ ਸੂਆ, ਚਾਰ ਦੰਦ, ਸੋਹਣੀ ਵੈੜਾ, ਰਾਜੀ ਰੂਜੀ ਫੁੱਲ ਆ।
ਹਾਂਜੀ।
ਬੱਚਾ ਇਹਨੇ ਕੀ ਭਾਲੇ ਜੀ?
ਬੱਚਾ ਇਹਨੇ ਪਾਇਆ ਜੀ, ਬੱਚਾ ਪਾਇਆ ਜੀ।
ਇਹ ਬੱਚਾ ਆ ਗਿਆ। ਠੀਕ ਹੈ। ਵੇਖੋ ਵੀਰਿਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਪਿਆਰਾ ਥਣ ਲੱਗਿਆ, ਵੱਡੀ ਵੈੜਾ, ਰਾਜੀ ਫੁੱਲ ਆ ਵੀਰਿਓ।
ਦੇਖੋ ਭਾਜੀ, ਕੋਈ ਚਵਾ ਲੱਗਾ ਲੈ, ਕੋਈ ਜਵਾਨ ਨਹੀਂ ਲੱਗਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਐਡਾ ਐਡਾ ਮੋਟਾ ਗੁੱਲ ਬਣਾਉਂਦੀ ਜੀ, ਪਸਮਾ ਜਾਂਦੀ ਹੈ।
ਸੋਹਣੀ ਸੁਨੱਖੀ। ਅੱਛਾ ਜੀ, ਤਾਂ ਪਸਮ ਪਸਮਾ ਕੇ ਵਧੀਆ ਚਵਾ ਪਾ ਲੈ।
ਹਾਂਜੀ, ਬਹੁਤਾ ਹੀ ਵਧੀਆ ਗੁੱਲ ਪਸਮਾ ਕੇ ਬੱਚਾ ਚਵਾ ਦਿੰਦਾ।
ਆਹ ਬੱਚਾ ਆ ਗਿਆ ਜੀ, ਬੱਚਾ ਆ ਗਿਆ ਇੱਕ, ਹਨਾ ਜੀ? ਬੱਚਾ ਕਿਹੜਾ ਜੀ ਇਹਦਾ?
ਬੱਚਾ ਉਹ ਨਾੜੂ ਤੇ ਜੀ, ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ ਜੀ, ਚੌਥਾ ਦਿਨ ਸੂਈ ਨੂੰ।
ਠੀਕ ਠੀਕ ਹੈ ਜੀ, ਉਹ ਲਾਗੇ ਵੱਜਿਆ ਜਿਹੜਾ ਵੱਛੀ ਦੇ। ਚੌਥਾ ਦੇਣਾ ਜੀ। ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਥਣ ਥੁਣ ਚੰਗਾ ਲੱਗਿਆ। ਚੌਥਾ ਦਿਨ ਸੂਈ ਨੂੰ ਹੋਇਆ ਵੀਰੇ, ਤਾਂ ਸੋਹਣੀ ਵੈੜ ਆ ਜੀ, ਚਾਰ ਦੰਦ ਦਾ।
ਹਾਂਜੀ ਹਾਂਜੀ।
ਤਾਂ ਮੁੱਲ ਜੀ ਇਹਦਾ?
ਮੁੱਲ ਪੈਂਹਠ ਕਰਾ ਲਓ, ਭਾਵੇਂ ਤਰੇਹਠ ਕਰਾ ਲਓ, ਭਾਵੇਂ ਚੌਂਹਠ ਕਰਾ ਲਓ, ਇਹ ਪੂਰੇ ਸੱਤਰ ਦੀ ਹੈ ਨਾ, ਪੂਰੇ ਸੱਠ ਦੀ, ਪੂਰੇ ਸੱਠ ਦੀ।
ਹਾਂਜੀ ਹਾਂਜੀ, ਉਹ ਸੱਠ ਦੀ ਮਾਨਤਾਨ ਜੀ।
ਹੁਣ ਚੱਲ ਚੱਲ ਹੋ ਜੂ। ਵੇਖੋ ਠੰਡੀ ਤਰੀ ਕਿੱਦਾਂ ਦੀ, ਥਣ ਵੇਖ ਕਿੱਦਾਂ ਲੱਗਾ।
ਥਣ ਥੁਣ ਪਿਆਰਾ ਲੱਗਿਆ।
ਹਾਂਜੀ ਹਾਂਜੀ।
ਸੱਠ ਚੋਂ ਦੋ ਛੱਡ ਦਿਓ, ਅਠਵੰਜਾ ਦੀ।
ਮਹਿੰਗੀ ਆਈ ਜੀ।
ਅੱਛਾ, ਮਹਿੰਗੇ ਜੀ।
ਹਾਂਜੀ
ਚਲੋ ਕੋਈ ਨਾ, ਸੱਠ ਦੀ ਜਾਂਦੇ ਫਿਰ, ਹਨਾ ਜੀ।
ਹਾਂਜੀ।
ਤਾਂ ਵੇਖੋ ਵੀਰੇ, ਵੈੜ ਚੰਗੀ ਆ ਬਾਕੀ।
ਚਲੋ ਇੱਕ ਹਜ਼ਾਰ ਮਾਣ ਕਰ ਦਾਂਗੇ ਕੁਲਜਿੰਦਰ ਸਿੰਘ।
ਸੱਠ ਚੋਂ ਠੀਕ ਹੈ ਜੀ।
ਹਾਂਜੀ, ਕਰ ਦਾਂਗੇ ਯਾਰ।
ਬਾਕੀ ਵੀਰੇ ਫੋਨ ਲਾ ਲਿਓ, ਸੋਹਣੀਆਂ ਵੈੜਾਂ ਨੇ, ਸੂਈਆਂ ਸਵਾਈਆਂ ਨੇ, ਇੱਕ ਮਗਰ ਵੱਛੀ, ਇੱਕ ਮਗਰ ਵੱਛਾ ਵਾ, ਤਾਂ ਚੰਗੀਆਂ ਵੈੜਾਂ। ਤੀਜੇ ਨੰਬਰ ਤੇ ਜੀ
ਆ ਤੀਜੇ ਨੰਬਰ ਤੇ ਦੂਜਾ ਸੂਆ ਜੀ।
ਸੂਈ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਦੂਜਾ ਸੂਆ, ਲੇਵਾ ਚੈੱਕ ਕਰ ਲਓ। ਐ ਥੱਲੇ ਨੂੰ ਥੱਬੇ ਥੁੱਬੇ ਪਾਏ ਆ।
ਐ ਸਭ ਤੇ ਸੁਣਦੀ ਹੈ ਜੀ, ਗੱਭਣਿਆ ਵਿੱਚ।
ਇਹ ਗੱਭਣਾ ਜੀ, ਬਹੁਤ ਬਣੂ ਫਿਰ ਤਾਂ ਜੀ, ਹਨਾ ਜੀ?
ਹਾਂਜੀ ਹਾਂਜੀ।
ਇੱਕ ਹਫ਼ਤਾ ਲੈ ਜੂ।
ਏਦਾਂ ਬਣਦੀ ਹੈ ਏਦਾਂ ਜੀ।
ਅੱਛਾ ਜੀ,
ਵੇਖੀ ਡਿੱਠੀ ਲਈ ਆ ਜੀ ਆਪਾਂ ਨੂੰ ਕਿਲੇ, ਸਾਡੇ ਆਪਣਾ ਕਿਲਾ ਲਾਗੇ ਜੀ, ਇੱਥੇ ਮਾਸ਼ਾ ਬਰਾਦਰੀ ਦੇ ਉਹਨਾਂ ਕੋਲ ਲਈ ਸੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਚੰਗੀ ਕਰਤੂਤ, ਚੰਗੇ ਖਲਾਰੇ ਖਲੂਰੇ ਪਾਉਂਦੀ ਤਾਂ ਲਈ ਏ।
ਇਹ ਚੰਗੀ ਬਣਦੀ ਥੱਲਿਓਂ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰੇ, ਚੰਗੀ ਵੈੜ ਬਣਦੀ ਹੈ ਥੱਲਿਓਂ, ਚੰਗੀ ਨਸਲ ਦੀ ਦੱਸਦੇ ਆ। ਚੈੱਕ ਕਰ ਲਓ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਲੇਵਾ ਥਣ ਚੰਗਾ ਲੱਗਿਆ, ਤਾਂ ਸੋਹਣੀ ਵੈੜ, ਲੇਵੇ ਦੀਆਂ ਬਹੁਤ ਸਫਾਈਆਂ ਨੇ। ਤਾਂ ਜੀ ਮੁੱਲ ਜੀ ਇਹਦਾ?
ਮੁੱਲ ਇਹਦਾ ਤੇ ਪਚਵੰਜਾ ਕਰਾ ਲਓ, ਭਾਵੇਂ ਬਵੰਜਾ ਕਰਾ ਲਓ, ਭਾਵੇਂ ਤਰਵੰਜਾ ਕਰਾ ਲਓ, ਇਹ ਹਾਂ ਨਾ ਮਹਾਰਾਜ ਹਜ਼ਾਰ ਘੱਟ ਪੰਜਾਹ ਦੀ ਜਾਣ ਦਾਂਗੇ।
ਹਾਂਜੀ, ਦੋ ਹੋਰ ਛੱਡਿਓ ਜੀ, ਸੰਤਾਲੀ ਦੀ।
ਹਾਂਜੀ ਕੁਲਜਿੰਦਰ ਸਾਹਿਬ, ਤੂੰ ਮੁੱਲ ਪਹਿਲਾਂ ਘਾਟ ਦੇਣਾ ਤੇ
ਹਾਂ ਨਾ ਜੀ, ਨਹੀਂ ਜਾਇਜ਼ ਹੀ ਜਾਣ ਦੋ, ਵੀਰਾਂ ਨੂੰ ਕਿਰਾਏ ਕਰੂਏ ਪੈਂਦੇ ਆ।
ਅਠਾਰਾਂ ਕਿਲੋ ਵਾਲੀ ਵੱਛੀ ਹੈ, ਅਠਾਰਾਂ ਕਿਲੋ ਵਾਲੀ, ਅਠਾਰਾਂ ਕਿਲੋ ਵਾਲੀ।
ਤਾਂ ਨਹੀਂ, ਲੇਵਾ ਦਾ ਬਹੁਤ ਆ, ਬਣੂ ਬਹੁਤ।
ਹਾਂਜੀ, ਵੇਖੀ ਦੇਖੀ ਹੈ।
ਹਾਂ ਨਾ, ਸੰਤਾਲੀ ਸੰਤਾਲੀ ਹਜ਼ਾਰ ਦੀ।
ਹਾਂਜੀ ਠੀਕ ਹੈ ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਦੇਖਣਾ।
ਠੀਕ ਹੈ ਜੀ।
ਹਾਂਜੀ।
ਤਾਂ ਵੀਰੋ ਰੇਟ ਚੈੱਕ ਤੁਸੀਂ ਕਰ ਲਿਆ, ਸੋਹਣੀਆਂ ਵੈੜਾਂ, ਉਹ ਸੂਈਆਂ ਸਵਾਈਆਂ ਆ, ਗੱਬਣਾ, ਰੇਟ ਜਾਇਜ਼ ਆ। ਹਾਂਜੀ, ਅਗਲੇ ਦੋ ਦੰਦ ਆ ਜੀ, ਸ਼ਕੀਨ ਬਹੁਤ ਆ।
ਆਹ ਦੋ ਦੰਦ ਵੱਛੀ ਆ ਗਈ ਜੀ, ਵੇਖੋ ਸਿਰ ਜਿਹੀ ਉੱਚੀ ਏ, ਦੋ ਦੰਦ ਵੱਛੀ ਹੈ ਤੇ ਮਗਰ ਵੀ ਬੱਚਾ ਹੈ ਤੇ ਚੰਗੀ ਸਟੈਂਡਰਡ ਦਾ ਟੀਕਾ ਲੱਗਾ ਜੀ।
ਵੱਛੀ ਦੇ ਬੱਚਾ ਜੀ, ਕਿਆ ਬਾਤ ਹੈ ਜੀ, ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ।
ਵੱਛੀ ਵੱਛੀ ਹੈ ਜੀ, ਬੱਚਾ ਬੜਾ ਸੀਮਟ ਦਾ ਦਿੱਤਾ।
ਤਾਂ ਵੈੜ ਵੀ ਬੜੀ ਟੌਪ ਕਲਾਸ ਆ ਵੀਰਿਓ, ਚੈੱਕ ਕਰੋ ਥਣ ਤੋਂ ਲੈ ਕੇ ਲੇਵੇ ਦੀ ਕੁਆਲਿਟੀ, ਕੱਦ ਕਾਠ ਤੇ ਚਮਕ ਵੇਖੋ, ਪ੍ਰਿੰਟ ਬਹੁਤ ਆ।
ਹਾਂਜੀ ਹਾਂਜੀ।
ਘੁਮਾਇਓ ਜੀ, ਵੇਖੋ ਵੀਰੇ,
ਵਿਹਲੇ ਬਹਿ ਕੇ ਰੱਬ ਨੇ ਬਣਾਈ ਹੈ ਜੀ। ਥਣ ਵੇਖੋ ਲਗਾਈ ਦੇਖੋ ਭਾਜੀ, ਵੇਖੋ ਆ ਇੱਧਰ।
ਥਣ ਬੜਾ ਪਿਆਰਾ ਲੱਗਿਆ, ਗੁਲਾਬੀ ਥਣ, ਚੰਗਾ ਸੋਹਣਾ ਸਪੈਸ਼ਲ ਥਣ ਲੱਗਿਆ ਵੀਰਿਓ।
ਹਾਂਜੀ ਹਾਂ, ਸਵੇਰੇ ਚਵਾਈ ਕਰਤੀ ਮੈਂ, ਮੈਂ ਜੇਰਦਾਰ ਸੁੱਟ ਦੂੰ, ਐ ਜੇਰ ਸੁੱਟਤੀ ਨੇ ਟੌਪ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਵੀਰੇ, ਲੇਵਾ ਚੈੱਕ ਕਰੋ ਵੈੜ ਦਾ, ਵੱਡੀ ਵੈੜ, ਮਗਰ ਵੀ ਵੱਛੀ ਆ ਗਈ ਵੀਰਿਓ, ਬੜੀ ਸੋਹਣੀ ਵੈੜ ਆ।
ਸਵੇਰੇ ਚਾਰ ਕਿਲੋ ਚੋਤੀ ਸੀ ਬੱਚਾ ਬੱਚਾ ਚੰਗਾ ਕੇ ਚਾਰ ਕਿਲੋ।
ਜਿਹੜਾ ਵੀਰਾ ਲੈ ਜਾਊਗਾ ਵੀਰੇ, ਚੰਗਾ ਦੁੱਧ ਚਵਾਊਗੀ, ਕਿੱਲੇ ਬੱਜੀ ਵੀ ਸੋਹਣੀ ਲੱਗੂਗੀ।
ਹਾਂਜੀ ਹਾਂਜੀ।
ਵੱਛੀ ਵੇਖ ਲਓ ਮਗਰ, ਬਹੁਤ ਸੋਹਣੀ ਪਾਈ ਆ ਬਿਲਕੁਲ।
ਵੇਖੋ ਬੱਚਾ ਕਿਦਾਂ ਦਾ ਜੀ।
ਤਾਂ ਮੁੱਲ ਜੀ?
ਹਾਂ ਹਾਂ, ਆਹ ਵੇਖ ਲਓ ਦੰਦ ਵੇਖ ਲਓ ਜੀ, ਦੋ ਦੰਦ ਆ, ਦੋ ਦੰਦ ਵੱਛੀ ਹਾਲੇ।
ਠੀਕ ਹੈ ਜੀ, ਸੋਹਣੀ ਵੈੜ ਆ ਜੀ, ਵੱਡੀ ਵੈੜ ਆ, ਥਣ ਬੜਾ ਪਿਆਰਾ ਲੱਗਿਆ ਨਾ।
ਵੱਡੀ ਵੈੜ ਆਈ ਵੈੜ ਤੇ ਬਣਦੀ ਨਹੀਂ ਦੋ ਦੰਦ ਨੂੰ। ਹਾਂਜੀ ਹਾਂਜੀ। ਦੇਖੋ ਥੱਲੇ ਠੰਡੀ ਤੇਰੀ ਦੇਖੋ ਕਿਦਾਂ।
ਦੇਖੋ ਥਣ ਲਗਾ ਕਿੱਦਾਂ ਦਾ, ਕੋਈ ਸ਼ੱਕ ਹੀ ਨਹੀਂ ਜੀ।
ਸੋਹਣੀ ਵੈੜ ਆ ਮੋ
ਹੂੰ ਅਗਲੇ ਸੂਏ ਦੇ ਡੂਢ ਲੱਖ ਦੀ ਬੈਠ ਬਣਦੀ ਜੀ।
ਬਿਲਕੁਲ, ਵੈੜ ਬਹੁਤ ਸ਼ੌਕੀਨ।
ਹਾਂਜੀ ਹਾਂਜੀ ਹਾਂਜੀ।
ਮੁੱਲ ਜੀ?
ਮੁੱਲ ਇਹਦਾ ਜੀ ਇੱਕੋ ਗੱਲ ਕਰੀਏ, ਮੁੱਲ ਇਹਦਾ ਪਝੱਤਰ ਹਜ਼ਾਰ ਹੈ ਜੀ, ਦੋ ਹਜ਼ਾਰ ਛੋਟ ਹੈ ਨਾ,
ਇੱਕ ਹੀ ਗੱਲ ਜੀ। ਹਾਂਜੀ। ਅਠਾਹਠ ਜੀ। ਔਰ ਸੱਤ ਪਝੱਤਰ ਜਾਂ ਤਿਹੱਤਰ ਦੀ, ਤਿਹੱਤਰ ਹਜ਼ਾਰ ਦੀ, ਠੀਕ ਹੈ।
ਪਝੱਤਰ ਤਿਹੱਤਰ ਹਜ਼ਾਰ ਦੀ। ਜੇ ਕੋਈ ਫੇਰ ਵੀ ਆਖੂ ਤਾਂ ਉਹਦਾ ਮਾਣ ਤਾਣ ਹੋ ਜੂ।
ਬਹੱਤਰ ਦੀ ਹਾਂ ਨਾ ਕਰ ਦਿਓ ਜੀ।
ਹਾਂ ਨਾ ਬਹੱਤਰ ਦੀ ਜੀ।
ਕਿਆ ਬਾਤ ਆ! ਵੇਖੋ ਵੀਰੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਥਣ ਲੇਵਾ ਸਾਫ਼ ਲੱਗਿਆ, ਕੁਆਲਿਟੀ, ਨਸਲ, ਬੱਚਾ ਚੰਗੇ ਸੀਮਨ ਦਾ।
ਹਾਂਜੀ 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 ਹਾਂਜੀ।
ਤਾਂ ਵੀਰੇ ਉਹ ਹਾਂ ਨਾ ਬਹੱਤਰ, ਹਾਂ ਨਾ ਬਹੱਤਰ ਦੀ, ਠੀਕ ਹੈ ਜੀ।
ਦੋ ਦੰਦ ਆ ਜੀ, ਦੋ ਦੰਦ, ਦੋ ਦੀ ਬਹੱਤਰ ਦੀ।
ਦੋ ਦੰਦ ਦਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਸੋਹਣੀ ਆ, ਮਗਰ ਵੱਛੀ ਆ ਗਈ ਆ। ਤਾਂ ਚਾਰ ਵੈੜਾਂ ਆ ਗਈਆਂ ਜੀ।
ਚਾਰ ਵੈੜਾਂ ਆ ਗਈਆਂ ਜੀ,
ਤਾਂ ਵੇਖੋ ਵੀਰੇ, ਚਾਰ ਦੀਆਂ ਚਾਰ ਸੋਹਣੀਆਂ ਸੁਨੱਖੀਆਂ ਨੇ, ਰਾਜੀ ਨੇ, ਸੂਈਆਂ ਸਵਾਈਆਂ ਨੇ। ਤਾਂ ਤਿੰਨ ਸੂਈਆਂ ਨੇ, ਇੱਕ ਗੱਭਣ ਆ ਗਈ ਆ।
ਇਹ ਗੱਭਣ ਹੈ ਜੀ। ਹਾਂਜੀ
ਰੇਟ ਜਾਇਜ਼ ਹੈ, ਫੋਨ ਜ਼ਰੂਰ ਲਾ ਲਿਓ ਜੀ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਪਸ਼ੂ ਦੀ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਜੀ।
ਹਾਂਜੀ ਹਾਂਜੀ। ਉਹ ਆਪਣਾ ਫਰਜ਼ ਬਣਦਾ ਜੀ।
ਤਾਂ ਦੱਸਿਓ ਜੀ ਪਿੰਡ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਆ ਭਾਲ ਵਾਲੇ ਪੈਂਦੀ ਜੇ, ਆ ਵੀਹਾਂ ਕਿੱਲਿਆਂ ਦੇ ਸਾਡੇ ਨਾਲ ਹੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਛਿੰਦਾ ਮੇਰੇ ਨਾਂ ਜੀ, ਟੈਲੀਫੋਨ ਦੱਸ ਵੀ।
ਠੀਕ ਹੈ ਜੀ। ਨੰਬਰ ਦੱਸੋ।
ਤਿਹੱਤਰ ਚਾਰ ਸੌ ਤਿਹੱਤਰ
ਤਿਹੱਤਰ ਚਾਰ ਸੌ ਤਿਹੱਤਰ ਛਪੰਜਾ ਛੇ ਬਾਰਾਂ।
ਛਪੰਜਾ ਛੇ ਬਾਰਾਂ ਜੀ।
ਹਾਂ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।